ਧੰਨ ਧੰਨ ਦੇਸੂ ਫੱਕਰ ਮਹਾਰਾਜ ਜੀ ਦਾ। ਧੰਨ ਧੰਨ ਦੇਸੂ ਫੱਕਰ ਮਹਾਰਾਜ ਨੇ ਆਪ ਬੁਲਾਇਆ ਆ, ਨੀ ਚੱਲ ਭੰਗੜੇ ਪਾਈਏ।
ਸਾਈਆਂ ਨੇ ਆਪ ਬੁਲਾਇਆ ਆ, ਪਾਈਏ। ਸਾਈਆਂ ਦਾ ਮੇਲਾ ਆਇਆ ਆ, ਨੀ ਚੱਲ ਭੰਗੜੇ ਪਾਈਏ। ਲੱਗੀਆਂ ਨੇ ਰੌਣਕਾਂ ਭਾਰੀ।
ਘਰ ਉਹਦੀ ਜੋਤ ਜਗਾਈ ਆ,
ਨੀ ਚੱਲ ਭੰਗੜੇ ਪਾਈਏ।
ਮੇਲਾ ਆਇਆ ਆ,
ਨੀ ਚੱਲ ਭੰਗੜੇ ਪਾਈਏ। ਸਾਈਆਂ ਦਾ ਮੇਲਾ ਆਇਆ ਆ।
ਜੈਕਾਰਾ ਧੰਨ ਧੰਨ ਸਾਈਂ ਕਮਲਜੀਤ ਕੁਮਾਰੀ ਜੀ ਦਾ। ਬੋਲੀਏ ਸਾਚੇ ਦਰਬਾਰ ਕੀ
ਜੈ। ਉਪਰੰਤ ਸੂਫੀਆਨਾ ਮਹਿਫਲ ਹੋਵੇਗੀ 24 ਤਰੀਕ।
ਆਪਣਾ ਦੂਜੇ ਸ਼ਬਦ ਵਿੱਚ ਆਪਣਾ ਸਰਕਾਰ ਦੇਖੋ।
ਨੈਸ਼ਨਲ ਕਵਾਲ, ਇੰਟਰਨੈਸ਼ਨਲ ਕਲਾਕਾਰ ਪਹੁੰਚਣਗੇ ਪਿੰਡ ਨਿਵਾਸੀਆਂ।
ਜੈਕਾਰਾ ਧੰਨ ਧੰਨ ਸ੍ਰੀ ਦੇਸੂ ਫੱਕਰ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਧੰਨ ਧੰਨ ਸਾਈਂ ਕਮਲਜੀਤ ਕੁਮਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਸਾਈਂ ਜੀ ਦੀਆਂ ਲਾਡਲੀਆਂ ਤੇ ਪਿਆਰੀਆਂ ਸੰਗਤਾਂ ਨੂੰ ਬੜੇ ਹੀ ਨਿਮਰਤਾ ਸਹਿਤ ਪਿਆਰ ਨਾਲ ਬੇਨਤੀ ਹੈ ਕਿ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਬਾਬਾ ਜੀ ਦਾ ਜਿਹੜਾ ਸਾਲਾਨਾ ਉਰਸ ਹੈ, 21, 22, 23 ਤੇ 24 ਅਗਸਤ ਨੂੰ ਬਾਬਾ ਜੀ ਦੀ ਰਹਿਮਤ ਸਦਕਾ ਆਪਾਂ ਮਨਾ ਰਹੇ ਹੋ। ਸੋ ਸਾਰੀਆਂ ਹੀ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਚਾਰੇ ਹੀ ਦਿਨ ਬਾਬਾ ਜੀ ਦੇ ਦਰਬਾਰ ਤੇ ਪਹੁੰਚ ਕੇ ਬਾਬਾ ਜੀ ਦੇ ਮੇਲੇ ਦੀ ਰੌਣਕ ਨੂੰ ਵਧਾਓ। ਸੋ ਬਾਬਾ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਧ ਸੰਗਤ ਜੀ, ਚਾਰੇ ਹੀ ਦਿਨ ਬਾਬਾ ਜੀ ਦਾ ਜਿਹੜਾ ਅਟੁੱਟ ਲੰਗਰ ਚੱਲੇਗਾ ਤੇ ਚਾਰੇ ਦਿਨ ਚਾਹ ਪਕੌੜਿਆਂ ਦਾ ਵੀ ਲੰਗਰ ਚੱਲੂਗਾ। ਸੋ ਸਾਧ ਸੰਗਤ ਜੀ, 23 ਸ਼ਾਮ ਨੂੰ ਵੀ ਸੂਫੀਆਨਾ ਮਹਿਫਲ ਦੇ ਵਿੱਚ ਇੰਟਰਨੈਸ਼ਨਲ ਕਵਾਲ ਪਹੁੰਚ ਰਹੇ ਆ ਤੇ 24 ਤਰੀਕ ਨੂੰ ਵੀ ਮਤਲਬ ਜਿਹੜੀ ਸੂਫੀਆਨਾ ਮਹਿਫਲ ਆ, ਉਹਦੇ ਵਿੱਚ ਇੰਟਰਨੈਸ਼ਨਲ ਕਵਾਲ ਤੇ ਇੰਟਰਨੈਸ਼ਨਲ ਕਲਾਕਾਰ ਪਹੁੰਚ ਰਹੇ ਆ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਚਾਰੇ ਹੀ ਦਿਨ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਤੇ ਮੇਲੇ ਦੀਆਂ ਰੌਣਕਾਂ ਨੂੰ ਚਾਰ ਚੰਨ ਲਾਉਣ ਤੇ ਬਾਬਾ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਜੈਕਾਰਾ ਧੰਨ ਧੰਨ ਦੇਸੂ ਫੱਕਰ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਧ ਸੰਗਤ ਜੀ, ਧੰਨ ਧੰਨ ਦੇਸੂ ਫੱਕਰ ਮਹਾਰਾਜ ਜੀ ਦਾ ਦਰਬਾਰ, ਪਿੰਡ ਮੇਹਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ, ਜਿਨ੍ਹਾਂ ਦੇ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਕਮਲਜੀਤ ਕੁਮਾਰੀ ਜੀ ਤੇ ਮੁੱਖ ਸੇਵਾਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮਹਿੰਦਰਪਾਲ ਬੱਧਨ ਜੀ। ਸੋ ਆਓ ਸਾਧ ਸੰਗਤ ਜੀ, 21 ਤੋਂ ਲੈ ਕੇ 24 ਤਰੀਕ ਤੱਕ ਮੇਲੇ ਦੇ ਵਿੱਚ ਪਹੁੰਚ ਕਰਕੇ ਮੇਲੇ ਦੀਆਂ ਰੌਣਕਾਂ ਨੂੰ ਚਾਰ ਚੰਨ ਲਾਈਏ। ਸੋ ਦਾਤਾ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਧੰਨ ਧੰਨ ਸ਼੍ਰੀ ਦੇਸੂ ਫੱਕਰ ਮਹਾਰਾਜ ਜੀ ਦੇ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ 21, 22, 23 ਅਤੇ 24 ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਇਹ ਮੇਲਾ ਪਿੰਡ ਨਿਵਾਸੀਆਂ, ਨਗਰ ਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। 21 ਤਰੀਕ ਨੂੰ ਸਵੇਰੇ 11 ਵਜੇ ਝੰਡੇ ਤੇ ਚਾਦਰਾਂ ਦੀ ਰਸਮ ਹੋਵੇਗੀ। ਉਪਰੰਤ ਬਾਬਾ ਜੀ ਦੀ ਚੌਂਕੀ ਹੋਵੇਗੀ। 22 ਤਰੀਕ ਸ਼ਾਮ ਨੂੰ 5 ਵਜੇ ਮਹਿੰਦੀ ਦੀ ਰਸਮ ਹੋਵੇਗੀ। ਉਪਰੰਤ ਪੀਰਾਂ ਦੀ ਚੌਂਕੀ ਲਗਾਈ ਜਾਵੇਗੀ। 23 ਤਰੀਕ ਸ਼ਾਮ ਨੂੰ 5 ਵਜੇ ਪੀਰਾਂ ਦੀ ਜਾਗੋ ਕੱਢੀ ਜਾਵੇਗੀ ਅਤੇ ਉਪਰੰਤ ਸੂਫੀਆਨਾ ਮਹਿਫਲ ਸਜਾਈ ਜਾਵੇਗੀ। 24 ਤਰੀਕ ਨੂੰ ਸਵੇਰੇ 11 ਵਜੇ ਬਾਬਾ ਜੀ ਦਾ ਸੂਫੀਆਨਾ ਮਹਿਫਲ ਸਜਾਈ ਜਾਵੇਗੀ ਅਤੇ ਇਸ ਵਿੱਚ ਇੰਟਰਨੈਸ਼ਨਲ ਕਵਾਲ, ਇੰਟਰਨੈਸ਼ਨਲ ਕਲਾਕਾਰ ਪਹੁੰਚ ਰਹੇ ਹਨ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਬੜੀ ਖੁਸ਼ੀ ਨਾਲ ਮੇਲੇ ਵਿੱਚ ਆਓ ਅਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਮੇਲੇ ਦੀ ਰੌਣਕ ਨੂੰ ਵਧਾਓ। ਜੈ ਪੀਰਾਂ ਦੀ।